ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਸੰਗਤਾਂ ਵੱਲੋਂ ਪੁੱਜੀਆਂ ਸ਼ਿਕਾਇਤਾਂ ਦੇ ਮੱਦੇਨਜ਼ਰ ਮੈਰਿਜ ਪੈਲਸਾਂ, ਰਿਜ਼ੋਰਟਾਂ, ਸਮੁੰਦਰਾਂ ਦੇ ਕੰਢੇ, ਬੀਚਾਂ, ਵਪਾਰਕ ਫਾਰਮ ਹਾਊਸਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਆਨੰਦ ਕਾਰਜ ਵਿਆਹ ਕਰਨ ਸੰਬੰਧੀ ਮਾਮਲਾ ਵਿਚਾਰਿਆ ਗਿਆ, ਜਿਸ ਤੇ ਪੰਜ ਸਿੰਘ ਸਾਹਿਬਾਨ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਜਿਹੇ ਮਾਮਲਿਆਂ ਸੰਬੰਧੀ ਪਹਿਲਾਂ ਹੋਏ ਆਦੇਸ਼ ਮਿਤੀ 16/3/1998 ਅਤੇ ਐੜਾ ਤੱਤਾ 178 ਮਿਤੀ 16/10/2023 ਦੀ ਰੋਸ਼ਨੀ ਵਿੱਚ ਫੈਸਲਾ ਕਰਦਿਆਂ ਇਹ ਮੁੜ ਆਦੇਸ਼ ਕੀਤਾ ਜਾਂਦਾ ਹੈ ਕਿ ਮੈਰਿਜ ਪੈਲਸਾਂ, ਰਿਜ਼ੋਰਟਾਂ, ਸਮੁੰਦਰਾਂ ਦੇ ਕੰਢੇ ਬੀਚਾਂ, ਵਪਾਰਕ ਫਾਰਮ ਹਾਊਸਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਆਨੰਦ ਕਾਰਜ ਕਰਨ ਤੇ ਪੂਰਨ ਰੂਪ ਵਿੱਚ ਪਾਬੰਦੀ ਹੈ। ਇਹਨਾਂ ਥਾਵਾਂ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨਹੀਂ ਲਿਜਾਏ ਜਾ ਸਕਦੇ। ਗੁਰਦੁਆਰਾ ਸਾਹਿਬਾਨ ਦੇ ਗ੍ਰੰਥੀ ਸਿੰਘਾਂ, ਪ੍ਰਬੰਧਕਾਂ ਤੇ ਸੇਵਾਦਾਰਾਂ ਅਤੇ ਸਮੂਹ ਰਾਗੀ ਜਥਿਆਂ ਨੂੰ ਸਖਤ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਇਹਨਾਂ ਆਦੇਸ਼ਾਂ ਦਾ ਪੂਰਨ ਸਮਰਪਣ ਭਾਵ ਨਾਲ ਪਾਲਣ ਕਰਨ। ਉਲੰਘਣਾ ਹੋਣ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਦੇਣ ਵਾਲੇ ਜ਼ਿੰਮੇਵਾਰ ਬੰਦਿਆਂ ਅਤੇ ਅਜਿਹੇ ਸਥਾਨਾਂ ਉੱਤੇ ਆਨੰਦ ਕਾਰਜ ਕਰਨ ਵਾਲੇ ਰਾਗੀ ਜਥਿਆਂ, ਮੈਰਿਜ ਪੈਲਸਾਂ, ਰਿਜ਼ੋਰਟਾਂ, ਬੀਚਾਂ, ਵਪਾਰਕ ਫਾਰਮ ਹਾਊਸਾਂ ਦੇ ਮਾਲਕਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਊਗੀ। ਇੱਕ ਤੇ ਇਹ ਹੈਗਾ, ਕਿਉਂਕਿ ਚੰਡੀਗੜ੍ਹ ਦੇ ਨੇੜੇ ਤੇੜੇ ਹੁਣ ਬਹੁਤ ਹੀ ਮਾਮਲੇ ਆਏ ਜਿੱਥੇ ਲਗਾਤਾਰ ਹੀ ਐਵੇਂ ਕਰ ਰਹੇ। ਇੱਕ ਮਤਾ ਹੈਗਾ ਵਾ, ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਜਿਹੜੀ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਸਕੱਤਰੇਤ, ਜਿਸ ਵਿੱਚ ਸਿੱਖ ਗੁਰੂ ਸਾਹਿਬਾਨ, ਉਹਨਾਂ ਦੇ ਪਰਿਵਾਰਕ ਮੈਂਬਰਾਂ, ਪੁਰਾਤਨ ਸਿੱਖ ਯੋਧਿਆਂ, ਸ਼ਹੀਦਾਂ ਅਤੇ ਸਿੱਖ ਇਤਿਹਾਸ ਦੇ ਵਿਭਿੰਨ ਪਹਿਲੂਆਂ ਉੱਪਰ ਬਣਦੀਆਂ ਫਿਲਮਾਂ, ਐਨੀਮੇਸ਼ਨ ਫਿਲਮਾਂ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸੀ AI video ਆਦਿ ਨਾਲ ਸੰਬੰਧਿਤ ਮਾਮਲੇ ਉੱਤੇ ਦੀਰਘ ਅੱਜ ਵਿਚਾਰ ਵਟਾਂਦਰਾ ਕੀਤਾ ਗਿਆ। ਇਹ ਵਿੱਚ ਬਹੁਤ ਹੀ ਸੰਜੀਦਾ ਅਤੇ ਅਹਿਮ ਮਸਲਾ ਹੈ, ਜਿਸ ਸੰਬੰਧੀ ਠੋਸ ਨੀਤੀ ਬਣਾਉਣ ਦੀ ਲੋੜ ਹੈ। ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਧਾਰਮਿਕ ਤੇ ਪੰਥਕ ਵਿਦਵਾਨਾਂ ਦੀ ਰਾਏ ਅਨੁਸਾਰ ਸੰਨ 1934, 1940, 2003, 2015 ਅਤੇ 2022 ਵਿੱਚ ਫਿਲਮਾਂ ਬਾਰੇ ਲਏ ਗਏ ਫੈਸਲਿਆਂ ਦੀ ਪ੍ਰੋੜਤਾ ਕੀਤੀ ਗਈ। ਇਸ ਸੰਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਮਈ 2025 ਨੂੰ ਸਿੱਖ ਵਿਦਵਾਨਾਂ, ਬੁੱਧੀਜੀਵੀਆਂ ਤੇ ਪੰਥਕ ਸ਼ਖਸੀਅਤਾਂ ਨਾਲ ਵੀ ਦੀਰਘ ਵਿਚਾਰ ਕੀਤੇ ਗਏ ਸਨ। ਮੌਜੂਦਾ ਟੈਕਨੋਲੋਜੀ ਦੇ ਸਮੇਂ ਸਿੱਖ ਪਛਾਣ, ਰਵਾਇਤਾਂ, ਸਿਧਾਂਤ ਅਤੇ ਫਲਸਫੇ ਨੂੰ ਵੱਡੀਆਂ ਚੁਣੌਤੀਆਂ ਹਨ, ਜਿਸ ਦੇ ਮੱਦੇਨਜ਼ਰ ਪੁਰਾਤਨ ਰਵਾਇਤਾਂ, ਸਾਖੀ ਪਰੰਪਰਾ, ਗੁਰਦੁਆਰਾ ਸਾਹਿਬਾਨ ਤੇ ਸਿੱਖ ਸੰਸਥਾਵਾਂ ਰਾਹੀਂ ਰਵਾਇਤੀ ਪ੍ਰਚਾਰ ਪ੍ਰਸਾਰ ਨੂੰ ਕਾਇਮ ਰੱਖਣਾ ਤੇ ਪ੍ਰਫੁੱਲਤ ਕਰਨਾ ਅਤਿ ਜ਼ਰੂਰੀ ਹੈ।
ਪੰਜ ਸਿੰਘ ਸਾਹਿਬਾਨ ਵੱਲੋਂ ਅੱਜ ਦੀ ਇਕੱਤਰਤਾ ਵਿੱਚ ਫੈਸਲਾ ਕੀਤਾ ਗਿਆ ਹੈ, ਸਿੱਖ ਗੁਰੂ ਸਾਹਿਬਾਨ, ਉਹਨਾਂ ਦੇ ਪਰਿਵਾਰਕ ਮੈਂਬਰਾਂ, ਸਿੱਖ ਯੋਧਿਆਂ, ਸ਼ਹੀਦਾਂ ਆਦਿ ਮਹਾਂਪੁਰਖਾਂ ਅਤੇ ਸਿੱਖ ਸੰਸਕਾਰਾਂ ਦੀ ਨਕਲਾਂ ਕਰਕੇ ਫਿਲਮਾਂ, ਐਨੀਮੇਸ਼ਨਾਂ ਨਹੀਂ ਬਣਾਈਆਂ ਜਾ ਸਕਦੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤ ਦੇ ਵੱਡੇ ਫਿਲਮ ਨਿਰਮਾਤਾ ਘਰਾਣਿਆਂ ਨੂੰ ਚਿੱਠੀਆਂ ਲਿਖ ਕੇ ਇਸ ਆਦੇਸ਼ ਦੀ ਕਾਪੀ ਭੇਜੇ ਅਤੇ ਨਾਲ ਇਹ ਵੀ ਸਪਸ਼ਟ ਕਰੇ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਕੋਈ ਵੀ ਫਿਲਮ ਨਹੀਂ ਬਣਾ ਸਕਦੇ। ਇਹ ਫਿਲਮਾਂ ਦਾ ਮਸਲਾ ਤੁਹਾਨੂੰ ਪਤਾ ਹੀ ਆ ਵੀ ਉੱਠਿਆ ਰਹਿੰਦਾ। ਇਹ ਸਪਸ਼ਟ ਕੀਤਾ ਗਿਆ ਵੀ ਅਕਾਲ ਤਖਤ ਸਾਹਿਬ ਵੱਲੋਂ, ਜਿੱਥੇ ਤੱਕ ਮੈਨੂੰ ਪਤਾ ਵੀ ਇਹ ਅਕਾਲ ਤਖਤ ਸਾਹਿਬ ਤੋਂ ਫਿਲਮਾਂ ਦੇ ਸੰਬੰਧੀ ਜਿਹੜਾ ਪੰਜ ਸਿੰਘ ਸਾਹਿਬਾਨ ਦਾ ਅੱਜ ਤੱਕ ਦਾ ਪਹਿਲਾ ਮਤਾ, ਜਿਹਦੇ ਵਿੱਚ ਸਪਸ਼ਟ ਬਿਲਕੁਲ ਕਰ ਦਿੱਤਾ ਗਿਆ ਵੀ ਇਹ ਫਿਲਮਾਂ ਜਿਹੜੀਆਂ ਗੁਰੂ ਸਾਹਿਬ, ਗੁਰੂ ਦੇ ਪਰਿਵਾਰ, ਇਹ ਤਾਂ ਸ਼ਹੀਦ ਯੋਧੇ, ਇਹਨਾਂ ਦੇ ਕੋਈ ਨਹੀਂ ਬਣਾ ਸਕਦਾ, ਨਾ ਵੈਸੇ ਨਾ AI। ਇੱਕ ਜਿਹੜਾ ਹੋਰ ਮਤਾ ਹੈਗਾ, ਆਦੇਸ਼ ਹੈ, ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦਾ ਬੇਹੱਦ ਗੰਭੀਰ ਮਾਮਲਾ ਵਿਚਾਰਿਆ ਗਿਆ। ਸ੍ਰੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਇਸ ਮਾਮਲੇ ਨੂੰ ਲੈ ਕੇ ਚਿੰਤਤ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਚੁਣੀ ਹੋਈ ਪੰਥਕ ਅਤੇ ਸੰਵਿਧਾਨਕ ਸੰਸਥਾ ਹੈ। ਭਾਰਤ ਦੇ ਸੰਵਿਧਾਨ ਮੁਤਾਬਕ ਕੋਈ ਵੀ ਸਰਕਾਰ ਕਿਸੇ ਵੀ ਧਰਮ ਦੇ ਅੰਦਰੂਨੀ ਮਸਲਿਆਂ ਅੰਦਰ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦੀ। ਪਰ ਪਿਛਲੇ ਲੰਮੇ ਸਮੇਂ ਤੋਂ ਦੇਸ਼ ਤੇ ਸੂਬਿਆਂ ਦੇ ਹੁਕਮਰਾਨਾਂ ਵੱਲੋਂ ਪੰਥਕ ਸੰਸਥਾਵਾਂ ਅਤੇ ਸਿੱਖਾਂ ਦੇ ਅੰਦਰੂਨੀ ਮਾਮਲਿਆਂ ਵਿੱਚ ਲਗਾਤਾਰ ਦਖਲ ਅੰਦਾਜ਼ੀ ਕੀਤੀ ਜਾ ਰਹੀ ਹੈ। ਜੋ ਮਸਲਾ ਸੰਗਤ ਦੀ ਨੁਮਾਇੰਦਾ ਸਿੱਖ ਸੰਸਥਾ ਆਪ ਹੱਲ ਕਰ ਸਕਦੀ ਹੈ, ਉਸ ਵਾਸਤੇ ਸਰਕਾਰ ਅਤੇ ਪੁਲਿਸ ਨੂੰ ਸ਼ਾਮਲ ਕਰਨ ਦੀ ਕੋਈ ਤੁਕ ਨਹੀਂ ਬਣਦੀ। ਪੰਜਾਬ ਸਰਕਾਰ ਵੱਲੋਂ ਕੀਤੀ ਗਈ ਕਾਨੂੰਨੀ ਕਾਰਵਾਈ ਨੂੰ ਸਰਦਾਰ ਈਸ਼ਰ ਸਿੰਘ ਵੱਲੋਂ ਕੀਤੀ ਜਾਂਚ ਰਿਪੋਰਟ ਨੂੰ ਆਧਾਰ ਬਣਾ ਕੇ ਜਾਇਜ਼ ਠਹਿਰਾਇਆ ਜਾ ਰਿਹਾ, ਜਿਹੜੀ FIR ਹੋਈ। ਜਦੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਬਣੇ ਸਰਦਾਰ ਈਸ਼ਰ ਸਿੰਘ ਜਾਂਚ ਕਮਿਸ਼ਨ ਦੀ ਰਿਪੋਰਟ ਦੇ ਪੰਨਾ ਨੰਬਰ, ਇਹ ਤੁਹਾਨੂੰ ਇਹਦੇ ਹਿੱਸੇ ਦਵਾਂਗੇ ਆਪਾਂ ਜਾਂਚ ਰਿਪੋਰਟ ਦੇ, ਪੰਨਾ ਨੰਬਰ 230 ਉੱਤੇ ਸਪਸ਼ਟ ਲਿਖਿਆ ਹੈ। ਇਹ ਹੁਣ ਜਾਂਚ ਕਮਿਸ਼ਨ ਕਹਿ ਰਿਹਾ ਈਸ਼ਰ ਸਿੰਘ ਦਾ, ਔਰ ਉਹਦੇ ਵਿੱਚ 230 ਨੰਬਰ ਪੇਜ ਤੇ ਗੱਲ ਆ। ਇਹ ਨਾ ਖਿਆਲ ਕਰੋ ਕਿ ਸਰਕਾਰੀ ਕਾਨੂੰਨ ਜਾਂ ਪੁਲਿਸ ਥਾਣਾ ਇਸ ਪਾਵਨ ਸਰੂਪਾਂ ਦੇ ਮਸਲੇ ਨੂੰ ਸਹੀ ਤਰੀਕੇ ਨਾਲ ਨਜਿੱਠ ਲਵੇਗਾ। ਸੰਸਾਰ ਵਿੱਚ ਵੀ ਰਿਸ਼ਵਤ ਬੜੇ ਪੱਧਰ ਤੇ ਚੱਲਦੀ ਹੈ, ਉੱਥੇ ਵੀ ਪੈਸਿਆਂ ਨਾਲ ਫੈਸਲੇ ਬਦਲੇ ਜਾਂਦੇ ਹਨ ਅਤੇ ਥਾਣਿਆਂ ਵਿੱਚ ਕੇਸ ਕਮਜ਼ੋਰ ਕੀਤੇ ਜਾਂਦੇ ਹਨ। ਕਿਉਂ ਨਾ, ਇਹ ਈਸ਼ਰ ਸਿੰਘ ਕਮਿਸ਼ਨ ਕਹਿ ਰਿਹਾ 230 ਨੰਬਰ ਪੇਜ ਤੇ, ਕਿਉਂ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਚਨਾਂ ਤੇ ਇਸ ਮਾਮਲੇ ਨੂੰ ਹੱਲ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਅਦਾਰੇ ਨੂੰ ਯੋਗ ਤਰੀਕੇ ਨਾਲ ਇਸਤੇਮਾਲ ਕਰੇ। ਹੁਣ ਇਹ ਇੱਥੇ ਲਿਖੀ ਹੋਈ ਗੱਲ ਆ, ਉਹ ਮਤੇ 'ਚ ਆਪਾਂ ਐਡ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਪਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਪੰਜਾਬ ਪੁਲਿਸ ਕੋਲ ਦਰਜ ਕਾਰਵਾਈਆਂ ਅਜਿਹੀਆਂ ਸ਼ਿਕਾਇਤਾਂ ਦੀ ਲੰਬੀ ਸੂਚੀ ਹੈ ਜੋ ਸਿੱਖਾਂ ਵਿਰੁੱਧ ਕੀਤੇ ਜਾਂਦੇ ਨਫ਼ਰਤੀ ਪ੍ਰਚਾਰ ਸੰਬੰਧੀ ਪੁਲਿਸ ਨੂੰ ਕਾਰਵਾਈ ਲਈ ਦਿੱਤੀਆਂ ਗਈਆਂ ਹਨ, ਪਰ ਪੁਲਿਸ ਨੇ ਸਿੱਖਾਂ, ਸਿੱਖ ਸਿਧਾਂਤਾਂ ਤੇ ਸੰਸਥਾਵਾਂ ਵਿਰੁੱਧ ਕੀਤੇ ਜਾ ਰਹੇ ਇਸ ਨਫ਼ਰਤੀ ਪ੍ਰਚਾਰ ਦੇ ਦੋਸ਼ੀਆਂ ਵਿਰੁੱਧ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ। ਅਜਿਹੇ ਸ਼ਰਾਰਤੀ ਅਨਸਰਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਰੋਡੀ ਜਾਅਲੀ ਸੋਸ਼ਲ ਮੀਡੀਆ ਖਾਤੇ ਬਣਾ ਕੇ ਸਿੱਖਾਂ ਖਿਲਾਫ ਸਮਾਜ ਅੰਦਰ ਨਫ਼ਰਤ ਸ਼ਰੇਆਮ ਫੈਲਾਈ ਜਾ ਰਹੀ ਆ, ਪਰੰਤੂ ਪੁਲਿਸ ਹੁਣ ਤੱਕ ਇਸ ਨੂੰ ਬੰਦ ਕਰਵਾ ਕੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਸਕੀ। ਦੂਜੇ ਪਾਸੇ ਨਿਹੰਗ ਬਾਣੇ ਵਿੱਚ ਹੋਣ ਕਰਕੇ ਇੱਕ ਸਿੱਖ ਤੇ ਖਿਡੌਣਾ ਬੰਦੂਕ ਦਿਖਾਉਣਾ ਵੀ ਵੱਡਾ ਅਪਰਾਧ ਹੋ ਜਾਂਦਾ ਤੇ ਉਸ ਤੇ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਅਜਿਹੇ ਵਿੱਚ ਸਰਕਾਰ ਤੇ ਪੁਲਿਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰੂਨੀ ਮਾਮਲੇ ਦੀ ਪੜਤਾਲ ਕਰਨ ਦਾ ਹੱਕ ਦੇਣ ਦੀ ਮੰਗ ਗੈਰ ਵਾਜਬ ਹੈ। ਇਸੇ ਤਰ੍ਹਾਂ ਰਿਪੋਰਟ ਦੇ ਪੰਨਾ ਨੰਬਰ 231 ਉੱਤੇ ਸਪਸ਼ਟ ਲਿਖਿਆ ਹੋਇਆ, ਇਹ ਈਸ਼ਰ ਸਿੰਘ ਦੀ ਰਿਪੋਰਟ ਹੀ ਸਾਡੀ ਆਧਾਰ ਹੈ ਸਾਰੀ ਗੱਲ ਦੀ, ਜਿਸ ਨੂੰ ਲੈ ਕੇ ਹੁਣ ਵੀ ਪੂਰੀ ਸਿੱਖ ਕੌਮ ਚਿੰਤਤ ਹੈ। ਹੁਣ ਇਹ ਰਿਪੋਰਟ 'ਚ ਲਿਖਿਆ ਕਿ ਪੜਤਾਲ ਕਮਿਸ਼ਨ ਦਾ ਮੰਨਣਾ ਹੈ ਕਿ ਗੁਰਮਤਿ ਅਨੁਸਾਰ ਇਹ ਸੁਝਾਅ ਦਿੰਦਾ ਹੈ, ਇਹਨਾਂ ਪਾਵਨ ਸਰੂਪਾਂ ਦੇ ਮਸਲਿਆਂ ਦਾ ਕੋਈ ਵੀ ਰਾਜਨੀਤਿਕ ਪਾਰਟੀ ਆਪਣਾ ਸ਼ਖਸੀ ਲਾਭ ਉਠਾਉਣ ਦਾ ਯਤਨ ਨਾ ਕਰੇ। ਜੇਕਰ ਕੋਈ ਵੀ ਰਾਜਨੀਤਿਕ ਪਾਰਟੀ ਅਜਿਹਾ ਕਰਨ ਦਾ ਯਤਨ ਕਰੇਗੀ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਜਵਾਬਦੇਹ ਹੋਵੇਗੀ ਅਤੇ ਪੰਥ ਦੋਖੀ ਹੋਵੇਗੀ। ਇਹ ਭਾਈ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਲਿਖਿਆ ਹੋਇਆ। ਇਸ ਲਈ ਮੌਜੂਦਾ ਸਰਕਾਰ ਅਤੇ ਸੱਤਾਧਾਰੀ ਸਿਆਸੀ ਪਾਰਟੀ ਨੂੰ ਅਗਾਹ ਕੀਤਾ ਜਾਂਦਾ ਹੈ ਕਿ ਜੇਕਰ ਉਹਨਾਂ ਨੇ ਸਿੱਖਾਂ ਦੇ ਇਸ ਅੰਦਰੂਨੀ ਮਾਮਲੇ ਵਿੱਚ ਦਖਲਅੰਦਾਜ਼ੀ ਬੰਦ ਨਾ ਕੀਤੀ ਤਾਂ ਪੰਥਕ ਰਵਾਇਤਾਂ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਉਸ ਵੇਲੇ ਦੇ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਮਿਤੀ 17 ਨਵੰਬਰ 2020 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 100 ਸਾਲਾ ਸਥਾਪਨਾ ਦਿਹਾੜੇ ਦੀ ਸ਼ਤਾਬਦੀ ਤੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਇਤਿਹਾਸਕ ਮੰਚ ਉੱਤੇ ਕਰਵਾਏ ਗਏ ਸਮਾਗਮ ਵਿੱਚ ਕਹੇ ਬੋਲਾਂ ਅਨੁਸਾਰ ਇਹ ਪ੍ਰਬੰਧਕੀ ਭ੍ਰਿਸ਼ਟਾਚਾਰ ਦਾ ਮਾਮਲਾ ਹੈ। ਇਹ ਗਿਆਨੀ ਹਰਪ੍ਰੀਤ ਸਿੰਘ ਦੀ ਤੁਸੀਂ ਵੀਡੀਓ ਸੁਣੀ ਹੋਊਗੀ। ਜਸਕਰਨ ਸਿੰਘ, ਉਹ ਲਿਆਓ ਵੀਡੀਓ।
ਸੰਬੰਧਿਤ ਮੁਲਾਜ਼ਮਾਂ ਨੇ, ਇਹ ਉਹਨਾਂ ਦੇ ਬੋਲ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੰਗਤਾਂ ਨੂੰ ਦਿੱਤੇ, ਲੇਕਿਨ ਉਹਨਾਂ ਦੀ ਭੇਟਾ ਫੰਡਾਂ ਵਿੱਚ ਜਮ੍ਹਾਂ ਨਹੀਂ ਕਰਵਾਈ। ਇਹ ਪੈਸਿਆਂ ਦਾ ਘਪਲਾ ਹੈ। ਜਿਹੜੇ ਮੁਲਾਜ਼ਮਾਂ ਨੇ ਪੈਸੇ ਖਾਧੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਹੈ। ਇਹ 17 ਨਵੰਬਰ ਤੇ 2020 ਨੂੰ ਜਿਹੜੇ ਉਸ ਵੇਲੇ ਦੇ ਸਿੰਘ ਸਾਹਿਬ ਸੀ, ਚਲਾ ਦਿਓ ਇਹਨੂੰ।
ਬਹੁਤ ਸਾਰੀਆਂ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਸਵਾਲ ਹੈ, ਜਵਾਬ ਲੈਣਾ ਚਾਹੁੰਦੀਆਂ ਨੇ ਸਿੱਖ ਸੰਗਤਾਂ। ਜਿਹੜਾ ਸਿੱਖ ਸੰਗਤਾਂ ਜਵਾਬ ਲੈਣਾ ਚਾਹੁੰਦੀਆਂ ਨੇ ਬਿਲਕੁਲ ਦਰੁਸਤ ਹੈ, ਪਰ ਜਿਹੜੇ ਵਿਰੋਧੀ ਜਵਾਬ ਲੈਣਾ ਚਾਹੁੰਦੇ ਨੇ, ਜਵਾਬ ਉਹਨਾਂ ਨੂੰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਦੇਣ ਲਈ ਸਮਰੱਥ ਹੈ, ਲੇਕਿਨ ਉਹਨਾਂ ਦਾ ਸਵਾਲ ਕਰਨ ਦਾ ਤਰੀਕਾ ਗਲਤ ਹੈ। ਉਹ ਢੰਗ ਨਾਲ ਸਵਾਲ ਕਰੇ, ਉਹਨਾਂ ਨੂੰ ਢੰਗ ਨਾਲ ਜਵਾਬ ਜਿਹੜੇ ਹੈ ਉਹ ਦਿੱਤੇ ਜਾਣਗੇ। ਸਿੱਖ ਸੰਗਤ ਕੀ ਜਾਣਨਾ ਚਾਹੁੰਦੀ ਹੈ? ਪਿੰਡਾਂ ਕਸਬਿਆਂ ਦੇ ਵਿੱਚ ਅਕਾਲੀ ਵਰਕਰ ਮਿਲਦੇ ਨੇ, ਉਹ ਵੀ ਸਵਾਲ ਕਰਦੇ ਨੇ, ਪੁੱਛਦੇ ਨੇ। ਪਿੰਡਾਂ ਵਿੱਚ ਜਾਂਦੇ ਆ, ਸੰਗਤਾਂ ਸਾਨੂੰ ਪੁੱਛਦੀਆਂ ਨੇ 328 ਸਰੂਪਾਂ ਬਾਰੇ ਕੀ ਮਾਮਲਾ ਹੈ ਜੀ, ਤਾਂ ਹੋਇਆ ਕੀ ਹੈ, ਇਹ ਜਾਣਨਾ ਚਾਹੁੰਦੀ ਹੈ ਸਿੱਖ ਸੰਗਤ। ਇਹ ਪ੍ਰਬੰਧਕੀ ਮਾਮਲਾ ਹੈ, ਇਹ ਕਰਪਸ਼ਨ ਦਾ ਮਾਮਲਾ ਹੈ। ਕੁਝ ਮੁਲਾਜ਼ਮਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਸਰੂਪ ਜਿਹੜੇ ਹੈ ਸੰਗਤਾਂ ਨੂੰ ਦਿੱਤੇ, ਗੁਰਦੁਆਰਾ ਕਮੇਟੀਆਂ ਨੂੰ ਦਿੱਤੇ, ਲੇਕਿਨ ਉਹਦੀ ਭੇਟਾ ਜਿਹੜੀ ਹੈ ਗੁਰਦੁਆਰਾ ਫੰਡਾਂ ਦੇ ਵਿੱਚ ਜਮ੍ਹਾਂ ਨਹੀਂ ਕਰਵਾਈ। ਇਹ ਘਪਲਾ ਹੈ ਬਹੁਤ ਵੱਡਾ। ਲੇਕਿਨ ਬਣਾਇਆ ਕੀ ਜਾ ਰਿਹਾ? ਬਣਾਇਆ ਧਾਰਮਿਕ ਮਸਲਾ ਬਣਾਇਆ ਜਾ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਬਣਾਇਆ ਜਾ ਰਿਹਾ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਾ ਪਾਇਆ ਐਗਜ਼ੈਕਟਿਵ ਦੇ ਵਿੱਚ ਕਿ ਸ੍ਰੀ ਅਕਾਲ ਤਖਤ ਸਾਹਿਬ ਇਹ ਜਿਹੜੇ 267 ਸਰੂਪ ਨੇ ਰਿਕਾਰਡ ਦੇ ਵਿੱਚੋਂ ਕੱਟ ਇਹਨਾਂ ਦੀ ਪੜਤਾਲ ਕਰੇ, ਤਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਸ ਵੇਲੇ ਇੱਕ ਜੱਜ ਬੀਬੀ ਨੂੰ ਲਾ ਕੇ ਪੜਤਾਲੀਆ ਕਮਿਸ਼ਨ ਬਣਾਇਆ। ਉਹ ਬੀਬੀ ਜਿਹੜੀ ਸੀ ਜਵਾਬ ਦੇ ਗਈ, ਮੈਂ ਪੜਤਾਲ ਨਹੀਂ ਕਰ ਸਕਦੀ। ਫਿਰ ਭਾਈ ਈਸਰ ਸਿੰਘ ਨੂੰ ਪੜਤਾਲ ਸੌਂਪੀ ਗਈ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੋ ਸਾਡੀ ਕਮਿਟਮੈਂਟ ਹੋਈ, ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ। ਈਸਰ ਸਿੰਘ ਨੇ ਕਿਹਾ ਕਿ ਸਿੰਘ ਸਾਹਿਬ ਅਸੀਂ ਪੜਤਾਲ ਕਰਾਂਗੇ, ਪਰ ਜਿਹੜਾ ਵੀ ਦੋਸ਼ੀ ਹੋਇਆ ਵੱਡੇ ਤੋਂ ਵੱਡਾ ਅਸੀਂ ਉਹਦੇ ਨਾਂ ਲਿਖਾਂਗੇ, ਤੁਸੀਂ ਕਾਰਵਾਈ ਜ਼ਰੂਰ ਕਰਿਓ ਜੀ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਕਹਿੰਦੇ ਆ ਕਿ ਉਹਨਾਂ ਨੂੰ ਕਿਹਾ ਗਿਆ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਤੁਸੀਂ ਜਾਂਚ ਕਰੋ, ਪੜਤਾਲ ਕਰੋ, ਵੱਡੇ ਤੋਂ ਵੱਡਾ ਜਿਹੜਾ ਕੋਈ ਦੋਸ਼ੀ ਪਾਇਆ ਗਿਆ, ਚਾਹੇ ਕੋਈ ਅਧਿਕਾਰੀ ਹੋਵੇ, ਕੋਈ ਕਰਮਚਾਰੀ ਹੋਵੇ, ਕੋਈ ਲੀਡਰ ਹੋਵੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਪਰ ਇੱਕ ਗੱਲ ਚੇਤੇ ਰੱਖਿਓ, ਸਬੂਤ ਹੋਣੇ ਚਾਹੀਦੇ ਨੇ, ਐਵੀਡੈਂਸ ਹੋਣੇ ਚਾਹੀਦੇ ਨੇ। ਕਹਿੰਦਾ ਠੀਕ ਹੈ। ਪੜਤਾਲ ਮੁਕੰਮਲ ਹੋਈ। ਪੜਤਾਲ ਮੁਕੰਮਲ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਦਿੱਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੜਤਾਲ ਸੌਂਪੀ, ਉਹਨਾਂ ਨੇ ਵੈਬਸਾਈਟ ਤੇ ਪਾਈ ਹੈ। ਅੱਜ ਪੁੱਛਦੇ ਨੇ 328 ਸਰੂਪ ਕਿੱਥੇ ਨੇ? ਪੜ੍ਹ ਲਓ ਪੜਤਾਲ, ਰਿਪੋਰਟ ਪੜ੍ਹੋ ਕਿੱਥੇ ਹੈ। ਉਹ ਪਿੰਡਾਂ ਦੇ ਵਿੱਚ ਸੰਗਤਾਂ ਪਾਸ ਗਏ ਨੇ, ਗੁਰਦੁਆਰਾ ਕਮੇਟੀਆਂ ਪਾਸ ਗਏ ਨੇ। 2008 ਤੋਂ ਪਹਿਲਾਂ ਭਾਈ ਚਤਰ ਸਿੰਘ, ਜੀਵਨ ਸਿੰਘ ਸਰੂਪ ਛਾਪਦੇ ਰਹੇ ਨੇ। ਜੇ ਅੱਜ ਉਹਨਾਂ ਨੂੰ ਜਾ ਕੇ ਪੁੱਛੀਏ ਕਿ ਤੁਸੀਂ 100 ਸਾਲ ਤੋਂ ਸਰੂਪ ਛਾਪ ਰਹੇ ਹੋ, ਕਿੱਥੇ ਦਿੱਤੇ ਆ ਸਰੂਪ ਤੁਸੀਂ?
ਭਾਈ ਜਵਾਹਰ ਸਿੰਘ ਐਂਡ ਸੰਜ਼ ਵਾਲੇ ਜਿਹੜੇ ਨੇ, ਉਹ ਪਾਵਨ ਸਰੂਪ ਛਾਪਦੇ ਰਹੇ ਨੇ। ਉਹਨਾਂ ਨੂੰ ਪੁੱਛੀਏ ਜਾ ਕੇ ਕਿ ਤੁਸੀਂ ਪਾਵਨ ਸਰੂਪ ਕਿੱਥੇ ਕਿੱਥੇ ਦਿੱਤੇ ਨੇ, ਕੀ ਰਿਕਾਰਡ ਆ ਉਹਨਾਂ ਕੋਲੇ? ਆ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਜਥੇਦਾਰ ਸਿੰਘ ਸਾਹਿਬ ਬਲਬੀਰ ਸਿੰਘ ਬੈਠੇ ਨੇ, ਇਹ ਗੁਟਕਾ ਸਾਹਿਬ ਇਹਨਾਂ ਨੇ ਛਾਪੇ ਨੇ। ਦਾਸ ਨੂੰ ਵੀ ਭੇਟ ਕੀਤਾ ਬੰਦੀ ਛੋੜ ਦਿਵਸ ਵਾਲੇ ਦਿਨ। ਇਹ ਸੰਗਤਾਂ ਨੂੰ ਭੇਟ ਕਰ ਰਹੇ ਨੇ। ਕੱਲ ਨੂੰ ਇਹਨਾਂ ਨੂੰ ਕੋਈ ਪੁੱਛੇ ਆ ਕੇ ਕਿ ਦੱਸੋ ਕਿੱਥੇ ਕਿੱਥੇ ਗੁਟਕਾ ਸਾਹਿਬ ਦਿੱਤੇ ਨੇ, ਕਿੱਥੇ ਦਿੱਤੇ ਨੇ, ਕੀ ਦੱਸਣਗੇ ਇਹ? ਦਮਦਮੀ ਟਕਸਾਲ ਗੁਟਕਾ ਸਾਹਿਬ ਛਾਪ ਕੇ ਵੰਡਦੀ ਹੈ, ਸੰਗਤਾਂ ਨੂੰ ਦਿੰਦੀ ਹੈ, ਭੇਟਾ ਰਹਿਤ ਦਿੰਦੀ ਹੈ। ਤੇ ਦਮਦਮੀ ਟਕਸਾਲ ਨੂੰ ਕੋਈ ਪੁੱਛੇ ਕਿ ਤੁਸੀਂ ਗੁਟਕਾ ਸਾਹਿਬ ਜਿਹੜੇ ਨੇ ਦਿੱਤੇ ਨੇ, ਕਿੱਥੇ ਕਿੱਥੇ ਦਿੱਤੇ ਨੇ, ਕਿੱਥੋਂ ਕਿੱਥੋਂ ਰਿਕਾਰਡ ਲੱਭ ਕੇ ਦੇਣਗੇ? ਇਸੇ ਤਰ੍ਹਾਂ ਇਹ ਜਿਹੜੇ ਪਾਵਨ ਸਰੂਪ ਇਹ ਰਿਕਾਰਡ ਦੇ ਵਿੱਚੋਂ ਕੱਢੇ ਨੇ, ਇਹਨਾਂ ਦੀ ਪੈਸੇ ਖਾਧੇ ਨੇ, ਬੇਈਮਾਨੀ ਕੀਤੀ ਹੈ ਮੁਲਾਜ਼ਮਾਂ ਨੇ। ਤੇ ਜਿਹੜੇ ਮੁਲਾਜ਼ਮਾਂ ਨੇ ਬੇਈਮਾਨੀ ਕੀਤੀ ਹੈ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਸਪੈਂਡ ਕੀਤਾ ਹੈ, ਉਹਨਾਂ ਨੂੰ ਸਸਪੈਂਡ ਕੀਤਾ ਹੋਇਆ। ਅੱਜ ਕਹੀ ਜਾ ਰਹੇ ਨੇ ਕਿੱਥੇ ਨੇ ਸਰੂਪ, ਕਿੱਥੇ ਨੇ ਸਰੂਪ। ਮੈਂ ਜਦੋਂ
ਸਿੰਘ ਸਾਹਿਬ ਜੀ, ਕਦੋਂ ਦੀ ਇਹ ਵੀਡੀਓ ਜੀ, ਜਦੋਂ ਜਥੇਦਾਰ ਸਾਹਿਬ ਮੌਜੂਦਾ ਹੁੰਦੇ ਸੀ?
ਹਾਂਜੀ, 17 ਨਵੰਬਰ 2020।
17 ਨਵੰਬਰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਅੰਤਰਿਮ ਕਮੇਟੀ ਦੇ ਮਤਾ ਨੰਬਰ 493 ਮਿਤੀ 5/9/2020 ਅਤੇ ਜਨਰਲ ਇਜਲਾਸ ਦੇ ਮਤਾ ਨੰਬਰ 366 ਮਿਤੀ 28/9/2020 ਰਾਹੀਂ ਇਸ ਮਾਮਲੇ ਸੰਬੰਧੀ ਆਪਣੀ ਸਥਿਤੀ ਸਪਸ਼ਟ ਕਰਨ ਦੇ ਨਾਲ ਨਾਲ ਹੋਈ ਅਣਗਹਿਲੀ ਦਾ ਅਹਿਸਾਸ ਕਰ ਚੁੱਕੀ ਹੈ। ਮਤੇ ਉਸ ਵੇਲੇ ਪਏ ਆ, ਜਨਰਲ ਇਜਲਾਸ ਦਾ ਵੀ ਮਤਾ। ਜਾਂਚ ਕਮਿਸ਼ਨ ਦੀ ਰਿਪੋਰਟ ਦੀ ਭਾਵਨਾ ਉਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬ ਦੇ ਹੋਏ ਆਦੇਸ਼ ਐੜਾ ਤਤਾ 101 ਮਿਤੀ 24/8/2020 ਨੂੰ ਮੁੱਖ ਰੱਖਦਿਆਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੱਜ ਹੋਈ ਇਕੱਤਰਤਾ ਵਿੱਚ ਪੰਜ ਸਿੰਘ ਸਾਹਿਬਾਨ ਵੱਲੋਂ ਅੰਤਰਿਮ ਕਮੇਟੀ ਦੇ ਮਤਾ ਨੰਬਰ 83 ਮਿਤੀ 17/12/2025 ਦੇ ਸਬੰਧ ਵਿੱਚ ਆਦੇਸ਼ ਕੀਤਾ ਜਾਂਦਾ ਹੈ, ਪਤਾ ਨਹੀਂ 11 ਤਰੀਕ ਹੈ ਨਾ ਸ਼ਾਇਦ, ਕਿ ਸਰਕਾਰ ਜਾਂ ਪੁਲਿਸ ਨੂੰ ਇਸ ਮਾਮਲੇ ਅੰਦਰ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਪੰਥਕ ਹਿੱਤਾਂ ਵਿੱਚ ਨਹੀਂ ਹੈ। ਇਹ ਅੱਜ ਦਾ ਆਦੇਸ਼ ਹੈ। ਜਾਂਚ ਕਮਿਸ਼ਨ ਦੀ ਰਿਪੋਰਟ ਦੀ ਭਾਵਨਾ ਪੰਨਾ ਨੰਬਰ 231 ਮੁਤਾਬਕ ਖਾਲਸਾ ਪੰਥ ਦੀਆਂ ਸਮੂਹ ਜਥੇਬੰਦੀਆਂ ਰਲ ਮਿਲ ਕੇ ਵਿਚਾਰ ਰਾਹੀਂ ਇਹ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਸੁਲਝਾਉਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਹੈ ਕਿ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕਾਂ ਅਤੇ ਇਸ਼ਤਿਹਾਰਾਂ ਰਾਹੀਂ ਪ੍ਰਚਾਰ ਕੀਤਾ ਜਾਵੇ ਕਿ ਜੇਕਰ ਕਿਸੇ ਵੀ ਗੁਰਦੁਆਰਾ ਸਾਹਿਬ, ਘਰ, ਸਿੱਖ ਸੰਸਥਾਵਾਂ, ਵਿੱਦਿਅਕ ਅਦਾਰਿਆਂ ਆਦਿ ਵਿੱਚ ਪਾਵਨ ਸਰੂਪ ਦਾ ਪਤਾ ਲੱਗੇ, ਉਹਨਾਂ ਦੀ ਗਿਣਤੀ ਅਤੇ ਉਹਨਾਂ ਦਾ ਤੁਰੰਤ ਨੰਬਰ ਜਿਹੜਾ ਵਾ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਕੇਂਦਰੀ ਦਫ਼ਤਰ ਵਿਖੇ ਇਤਲਾਹ ਕੀਤੀ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤ ਦੇ ਸ਼ੰਕੇ ਦੂਰ ਕਰਨ ਲਈ ਪੁਰਜ਼ੋਰ ਯਤਨ ਕਰੇ। ਇਹ ਅੱਜ ਆਪਾਂ ਕਿਹਾ।
ਖਾਲਸਾ ਪੰਥ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੋਸ਼ੀ ਅਧਿਕਾਰੀਆਂ ਨੂੰ ਸਜ਼ਾ ਦੇਣ ਦੇ ਪੂਰਨ ਸਮਰੱਥ ਹੈ। ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਛਪਾਈ ਦੀ ਸੇਵਾ, ਸੰਗਤ ਨੂੰ ਪਾਵਨ ਸਰੂਪ ਮੁਹੱਈਆ ਕਰਵਾਉਣ ਸਮੇਤ ਇਸ ਸੰਬੰਧੀ ਹੋਰ ਕਾਰਜ ਹੁੰਦੇ ਹਨ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯੋਗ ਗੁਰੂ ਸਾਹਿਬ ਦੀ ਭੈ ਭਾਵਨੀ ਵਾਲੇ ਸਿੰਘਾਂ ਪਾਸੋਂ ਹੀ ਸੇਵਾ ਲੈਣੀ ਚਾਹੀਦੀ ਹੈ। ਇਹ ਅੱਜ ਦੇ ਜਿਹੜੇ ਆ ਇਹ ਤਿੰਨ ਮਤੇ ਆ। ਇਹਨਾਂ ਖਾਸ ਕਰਕੇ ਜਿਹੜਾ ਸਰੂਪਾਂ ਵਾਲਾ ਮਾਮਲਾ, ਇਹਨਾਂ ਮਤਿਆਂ ਦੇ ਇਹਦੇ ਵਿੱਚ ਜਿਹੜਾ ਸਾਡਾ ਆਧਾਰ ਆ ਉਹ ਭਾਈ ਈਸ਼ਰ ਸਿੰਘ ਦੀ ਜਾਂਚ ਰਿਪੋਰਟ ਆ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਬਣੀ। ਪਿਛਲੇ ਸਿੰਘ ਸਾਹਿਬ ਨੇ ਜੋ ਕੀਤਾ, ਜੋ ਆਦੇਸ਼ ਆ ਉਹਦੇ ਮੁਤਾਬਕ ਆ, ਕਿਉਂਕਿ ਉਦੋਂ ਇਹ ਜਾਂਚ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਆ। ਇਸ ਕਰਕੇ ਸ਼੍ਰੋਮਣੀ ਕਮੇਟੀ ਨੇ ਐਗਜ਼ੈਕਟਿਵ ਦਾ ਮਤਾ ਪਾ ਕੇ ਸਾਡੇ ਕੋਲ ਭੇਜਿਆ ਔਰ ਅਸੀਂ ਪੁਰਾਣੇ ਫੈਸਲਿਆਂ ਦੀ ਰੌਸ਼ਨੀ ਦੇ ਵਿੱਚ ਹੀ ਜੋ ਪਿੱਛੇ ਹੋਇਆ ਜਾਂ ਜੋ ਸਰਦਾਰ ਈਸ਼ਰ ਸਿੰਘ ਦੀ ਜਾਂਚ ਰਿਪੋਰਟ ਆ ਉਹਦੇ ਆਧਾਰ ਦੇ ਉੱਤੇ ਇਹ ਤੋਂ ਕਹਿ ਦਿੱਤਾ ਵਾ ਕਿ ਇਸ ਮਾਮਲੇ ਦੇ ਵਿੱਚ ਕੋਈ ਵੀ ਜਿਹੜਾ ਸਹਿਯੋਗ ਆ ਉਹ ਪੰਥਕ ਹਿੱਤਾਂ 'ਚ ਨਹੀਂ, ਕਿਉਂਕਿ ਗੱਲ ਜਿਹੜੀ ਕਹਿੰਦੇ ਸਹੇ ਦੀ ਨਹੀਂ, ਗੱਲ ਪਹੇ ਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਖੁਦ ਮੁਖਤਿਆਰ ਸੰਸਥਾ ਵਾ ਔਰ ਇਸ ਤਰ੍ਹਾਂ ਦੇ ਨਾਲ ਜੇ ਦਖਲਅੰਦਾਜ਼ੀ ਹੋਊਗੀ ਤੇ ਇਹ ਸੰਸਥਾਵਾਂ ਸਾਡੀਆਂ ਕਮਜ਼ੋਰ ਹੋਣਗੀਆਂ।
ਸਰ, ਜਿੱਦਾਂ ਤੁਸੀਂ ਕਿਹਾ ਕਿ ਸ਼੍ਰੋਮਣੀ ਕਮੇਟੀ ਬਹੁਤ ਸਾਰੇ ਮਾਮਲੇ ਜਿਹੜੇ ਨੇ ਸਰਕਾਰਾਂ ਤੱਕ ਜਾਂ ਅਦਾਲਤਾਂ ਤੱਕ ਜਾਂ ਪੁਲਿਸ ਤੱਕ ਪਹੁੰਚਾ ਚੁੱਕੀ ਹੈ, ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਇਸ ਸਰੂਪਾਂ ਦੇ ਮਾਮਲੇ ਦੇ ਨਾਲ ਕੋਹਲੀ ਜਿਹੜੀ ਚਾਰਟਰਡ ਅਕਾਊਂਟੈਂਟ ਸੀ, ਉਹਦੇ ਕੋਲੋਂ 10 ਕਰੋੜ ਰੁਪਇਆ ਲੈਣਾ ਸ਼੍ਰੋਮਣੀ ਕਮੇਟੀ ਨੇ ਕੀਤਾ ਸੀ ਕਿ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ ਉਹਦੇ ਮੁਤਾਬਕ ਹੀ। ਉਹਦੇ ਵਿੱਚ ਸਰਕਾਰ ਕੋਈ ਸਹਿਯੋਗ ਨਹੀਂ ਕਰ ਰਹੀ, ਨਾ ਉਹਦਾ ਕੋਈ ਪਤਾ, ਨਾ ਕੋਈ ਪਤਾ, ਨਾ ਸਰਕਾਰਾਂ ਨਾ ਅਦਾਲਤਾਂ ਕੋਈ ਇਨਸਾਫ ਨਹੀਂ ਦੇਣ ਦੀ। ਉਲਟਾ ਜਿਹੜਾ ਇਹ ਕੇਸ ਨੂੰ ਬੇਅਦਬੀ ਦਾ, ਜਿੱਦਾਂ ਤੁਸੀਂ ਕਿਹਾ ਬੇਅਦਬੀ ਦਾ ਨਹੀਂ ਹੈਗਾ ਤੇ ਬੇਅਦਬੀ ਦਾ ਬਣਾਇਆ ਜਾ ਰਿਹਾ। ਉਹ ਸਰਕਾਰ ਨੂੰ ਚਾਹੀਦਾ ਨਹੀਂ ਸੀ ਉਹ ਜਿਹੜਾ 10 ਕਰੋੜ ਰੁਪਇਆ ਕੋਹਲੀ ਕੋਲੋਂ ਲੈਣ ਵਾਲਾ ਪਹਿਲਾਂ ਉਹ ਤੇ ਦਵਾ ਦਿੰਦੀ, ਜਿਹਨੂੰ ਅਜੇ 5 ਸਾਲ ਹੋ ਗਏ ਨੇ ਲਟਕਦੇ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਆਹ ਕੇਸ ਹੈਗਾ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੰਗਲਾ ਟੱਪ ਕੇ ਬੰਦਾ ਅੰਦਰ ਗਿਆ ਔਰ ਇਹਦੇ ਵਿੱਚ ਪਰਚਾ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਦੋਂ ਕਿਹਾ ਸੀ ਵੀ ਇਸ ਬੰਦੇ ਦੀ DNA ਜਾਂਚ ਕਰਾਈ ਜਾਵੇ ਤਾਂ ਕਿ ਬੇਅਦਬੀਆਂ ਦੀ ਆਪਾਂ ਜੜ੍ਹ ਤੱਕ ਜਾਈਏ। ਪਰ ਨਾ ਤੇ ਕੋਈ DNA ਕੀਤਾ ਗਿਆ, ਇਹ ਕੋਈ ਉਹਦੀ ਪਛਾਣ ਜਨਤਕ ਨਹੀਂ ਕੀਤੀ ਤੇ ਕਾਹਤੋਂ ਨਹੀਂ ਕੀਤੀ। ਔਰ ਐਡਾ ਵੱਡਾ ਮਾਮਲਾ, ਇਹਦੇ ਤੇ ਜਦੋਂ ਕੁਛ ਇਹਨਾਂ ਨੇ ਸਹਿਯੋਗ ਹੀ ਨਹੀਂ ਕੀਤਾ, ਕੋਈ ਕਾਰਵਾਈ ਨਹੀਂ ਕੀਤੀ, ਤੇ ਫਿਰ ਇਹ ਸਾਡੇ ਮਾਮਲਿਆਂ ਤੇ ਕਾਹਤੋਂ ਦਖਲ ਦਿੰਦੇ? ਫਿਰ ਪਿੱਛੇ ਜੇ ਇੱਕ ਬੀਬੀ ਜਿਹੜੀ ਆ ਇੱਥੇ ਦਰਬਾਰ ਸਾਹਿਬ ਯੋਗਾ ਕਰਦੀ, ਉਹਦੇ ਤੇ ਸ਼ਿਕਾਇਤ ਤੇ ਪਰਚਾ ਆਇਆ ਔਰ ਉਹਦਾ ਅਜੇ ਤੱਕ ਚਲਾਨ ਹੀ ਨਹੀਂ ਪੇਸ਼ ਕੀਤਾ ਗਿਆ ਕਿ ਬੀਬੀ ਨੂੰ ਇੱਥੇ ਲਿਆਂਦਾ ਗਿਆ, ਕਾਹਤੋਂ ਨਹੀਂ ਲਿਆਂਦਾ ਗਿਆ, ਕੁਛ ਵੀ ਨਹੀਂ ਕੀਤਾ ਗਿਆ। ਫਿਰ ਆ ਇੰਨੇ ਫੇਕ ਅਕਾਊਂਟ ਆ ਜਿੱਥੇ ਸਿੱਖਾਂ ਦੇ ਖਿਲਾਫ ਨਫ਼ਰਤੀ ਪ੍ਰਚਾਰ ਹੁੰਦਾ, ਔਰ ਇਹਦੀ ਪੂਰੀ ਜਾਣਕਾਰੀ ਸਿੱਖ ਸੰਸਥਾਵਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁਲਿਸ ਨੂੰ ਦਿੱਤੀ ਗਈ। ਕੀ ਇਹ ਸੋਸ਼ਲ ਖਾਤਿਆਂ ਤੇ ਕੋਈ ਐਕਸ਼ਨ ਹੋਇਆ? ਨਹੀਂ ਹੋਇਆ। ਫਿਰ ਪੁਨੀਤ ਸਾਹਨੀ ਬਹੁਤ ਸਿੱਖਾਂ ਦੇ ਖਿਲਾਫ ਨਫ਼ਰਤੀ ਪ੍ਰਚਾਰ ਕਰਦਾ, ਉਹਦੇ ਖਿਲਾਫ ਇਹ ਸ਼ਿਕਾਇਤ ਦਿੱਤੀ, ਅੱਜ ਤੱਕ ਉਹ 'ਤੇ ਪਰਚਾ ਹੋਇਆ? ਨਹੀਂ ਹੋਇਆ। SGPC ਦਾ ਜਾਅਲੀ ਪੈਰੋਡੀ ਜਿਹੜਾ ਖਾਤਾ ਬਣਿਆ ਜਿੱਥੋਂ ਸਿੱਖਾਂ ਖਿਲਾਫ ਹੀ ਨਫ਼ਰਤੀ ਪ੍ਰਚਾਰ ਹੁੰਦਾ, ਇਹ ਸੰਬੰਧਿਤਾਂ ਨੂੰ ਬੜੇ ਚਿਰ ਦੀ ਸ਼ਿਕਾਇਤ ਦਿੱਤੀ ਹੋਈ, ਪਰਚਾ ਹੋਇਆ ਜਾਂ ਉਹ ਸੋਸ਼ਲ ਮੀਡੀਆ ਖਾਤਾ ਬੰਦ ਹੋਇਆ? ਨਹੀਂ ਹੋਇਆ।
ਫਿਰ ਤੁਸੀਂ
ਔਰ ਇਹ ਵੇਖੋ,
ਧਮਕੀਆਂ ਆ ਰਹੀਆਂ ਸੀਗੀਆਂ ਜਿਹੜੀਆਂ ਈਮੇਲ
ਹਾਂਜੀ, ਉੱਤੇ ਕੋਈ ਕਾਰਵਾਈ ਨਹੀਂ। ਔਰ ਇਹ ਪਲੰਦਾ ਬਹੁਤ ਵੱਡਾ, ਅਣਗਿਣਤ ਸ਼ਿਕਾਇਤਾਂ, ਉੱਥੇ ਕੋਈ ਕਾਰਵਾਈ ਨਹੀਂ।
ਬਾਰ ਬਾਰ ਦਖਲਅੰਦਾਜ਼ੀ ਨੂੰ ਰੋਕਣ ਦਾ ਕੋਈ ਉਹ ਅੱਜ ਦੇ ਕੱਲ੍ਹ ਨੂੰ ਫਿਰ ਗ੍ਰਿਫਤਾਰੀਆਂ ਵੀ ਕਰਨਗੇ, ਹੋਰ ਅਧਿਕਾਰੀ ਹੋਰ ਵੀ ਕਈ ਕਾਰਵਾਈਆਂ ਕਰਨਗੇ, ਕੋਈ ਪੁਖਤਾ ਹੱਲ ਕੀ ਹੈ?
ਪੁਖਤਾ ਹੱਲ ਤੇ ਵੇਖੋ ਪੰਥ ਦਾ ਇਕੱਤਰ ਹੋਣਾ, ਆਪਣੇ ਥੋੜ੍ਹੇ ਥੋੜ੍ਹੇ ਜਿਹੜੇ ਸਾਡੇ ਮਤਭੇਦ ਆ ਇਹਨਾਂ ਨੂੰ ਦੂਰ ਕਰਨਾ ਚਾਹੀਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਰਾ ਮਾਹੌਲ ਬਣਾਇਆ ਜਾ ਰਿਹਾ, ਸੰਸਥਾਵਾਂ ਦੇ ਵਿੱਚ ਦਖਲਅੰਦਾਜ਼ੀ ਦਾ ਦੌਰ ਵੱਧ ਰਿਹਾ, ਇਹ ਕੋਈ ਬਾਹਲਾ ਚੰਗਾ ਨਹੀਂ। ਔਰ ਇਹਦੇ ਲਈ ਇਹੋ ਹੀ ਆ, ਪੰਥ ਇਕੱਠਾ ਹੋਵੇ, ਆਪਾਂ ਸਾਰੇ ਥੋੜ੍ਹੇ ਥੋੜ੍ਹੇ ਮਤਭੇਦ ਆਪਣੇ ਦੂਰ ਕਰਕੇ ਵੱਡੇ ਪੰਥਕ ਹਿੱਤਾਂ ਨੂੰ ਦੇਖੀਏ। ਠੀਕ ਆ, ਅੱਜ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿਸੇ ਹੋਰ ਕੋਲ ਆ, ਕੱਲ੍ਹ ਨੂੰ ਕਿਸੇ ਹੋਰ ਕੋਲ ਵੀ ਆਉਣਾ, ਪਰ ਜੇ ਇਸ ਤਰੀਕੇ ਦੀ ਦਖਲਅੰਦਾਜ਼ੀ ਵੱਧਦੀ ਰਹੀ, ਵੱਧਦੀ ਰਹੀ, ਤੇ ਫੇਰ ਤੇ ਕੱਲ੍ਹ ਨੂੰ ਇੱਥੇ ਕਿੰਨਾ ਕੜਾਹ ਪ੍ਰਸ਼ਾਦ ਬਣਦਾ ਉਹਦਾ ਹਿਸਾਬ ਲੈਣਗੇ, ਕਿੰਨਾ ਕਿਸੇ ਨੂੰ ਵੰਡਦੇ ਆ ਉਹਦਾ ਵੀ ਹਿਸਾਬ ਲੈਣਗੇ, ਪ੍ਰਸ਼ਾਦੇ ਕੋਈ ਦੋ ਕਿਸੇ ਦਿਨ ਆਟਾ ਵੱਧ ਲੱਗ ਗਿਆ ਤੇ ਅੱਜ ਵੱਧ ਕਾਹਤੋਂ ਲੱਗ ਗਿਆ ਉਹਦਾ ਵੀ ਹਿਸਾਬ ਲੈਣਗੇ। ਤੋ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਖੁਦ ਮੁਖਤਿਆਰ ਸੰਸਥਾ, ਤੇ ਇਹਨਾਂ ਨੂੰ ਇਦਾਂ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।
ਤੇ ਜਿਹੜੀ ਸਿੱਟ ਬਣੀ ਹੈ
ਸਿੰਘ ਸਾਹਿਬ ਜੀ, ਇੱਕ ਗੱਲ ਹੈ ਜਿਹੜਾ ਭਾਈ ਤੁਸੀਂ ਹੁਣੇ ਕਿਹਾ ਵਾ ਕਿ ਪਹਿਲੇ ਸਿੰਘ ਸਾਹਿਬ ਨੇ ਆਦੇਸ਼ ਕੀਤਾ ਸੀ ਕਿ ਕੋਈ ਵਿਅਕਤੀ ਇਹਦਾ ਸਿਆਸੀ ਲਾਭ ਲੈਣ ਦੀ ਕੋਸ਼ਿਸ਼ ਨਾ ਕਰੇ। ਭਾਈ ਬਲਦੇਵ ਸਿੰਘ ਵਡਾਲਾ 4 ਸਾਲ ਉੱਥੇ ਧਰਨਾ ਲਾ ਕੇ ਬੈਠਾ ਰਿਹਾ ਔਰ ਉਹਨੇ ਸ਼ਰੇਆਮ ਪੋਸਟਰ ਲਗਾਏ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ। ਉਸ ਤੋਂ ਬਾਅਦ ਉਸੇ ਦੇ ਹੀ ਸ਼ਿਕਾਇਤ ਦੇ ਉੱਤੇ ਪਰਚਾ ਦਰਜ ਕੀਤਾ। ਕੀ ਬਲਦੇਵ ਸਿੰਘ ਵਡਾਲੇ ਨੂੰ ਇੱਥੇ ਸੱਦਿਆ ਜਾਊ?
ਦੇਖੋ, ਇਹ ਆਉਣ ਵਾਲੇ ਸਮੇਂ 'ਚ ਵਿਚਾਰਿਆ ਜਾ ਸਕਦਾ ਵੀ ਆਪਾਂ ਨੂੰ ਵੱਡੇ ਪੰਥਕ ਹਿੱਤ ਦੇਖਣੇ ਚਾਹੀਦੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰਿਆ ਜਾ ਸਕਦਾ।
ਸਿੰਘ ਸਾਹਿਬ, ਇੱਕ ਤੁਸੀਂ ਹੋਰ ਗੱਲ ਕੀਤੀ, ਇੱਕ ਮਿੰਟ, ਇੱਕ ਗੱਲ ਤੁਸੀਂ ਹੋਰ ਕਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ, ਉਹ ਸਾਰੇ ਫੈਸਲੇ ਕਰ ਸਕਦੀ।
ਇੱਕ ਇੱਕ ਕੰਮ ਪਹਿਲੇ ਟੌਪਿਕ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਕਾਫੀ ਸਾਰੇ FIR ਵੀ ਦਿਖਾਈਆਂ, ਬਹੁਤ ਵਧੀਆ ਤੁਸੀਂ ਕੀਤਾ। ਸਿੰਘ ਸਾਹਿਬ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਮੁਲਾਜ਼ਮਾਂ ਦੇ ਘਪਲਿਆਂ ਦੇ ਲੈ ਕੇ ਨੇੜੇ ਹੀ ਗਲਿਆਰਾ ਚੌਂਕੀ, ਉੱਥੇ ਵੀ ਕਈ ਪਰਚੇ ਦਰਜ ਕਰਾ ਚੁੱਕੀ ਕਿ ਇਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ, ਇਹਨੇ ਕਰਪਸ਼ਨ ਕੀਤੀ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। 2008 ਦੇ ਵਿੱਚ ਇੱਕ ਸੀਮੈਂਟ ਘੁਟਾਲਾ ਹੋਇਆ ਸੀ, 2020 ਚ ਦੋਸ਼ੀ ਨੂੰ ਸਜ਼ਾ ਹੋਈ। ਜੇ ਸ਼੍ਰੋਮਣੀ ਕਮੇਟੀ ਪਰਚਾ ਦਰਜ ਕਰਾਵੇ ਤਾਂ ਜਾਇਜ਼ ਹੈ, ਜੇ ਸ਼੍ਰੋਮਣੀ ਕਮੇਟੀ ਦੇ ਖਿਲਾਫ ਕੋਈ ਪਰਚਾ ਦਰਜ ਹੋਵੇ ਤਾਂ ਉਹ ਗਲਤ ਹੈ। ਇਹ ਕਿੱਦਾਂ?
ਤੁਹਾਡੇ ਘਰੇ ਚੋਰੀ ਹੋ ਜੇ।
ਚਰਨਜੀਤ ਸਿੰਘ ਜੀ, ਤੇ ਨਹੀਂ, ਮੰਨ ਲਓ ਤੁਹਾਡੇ ਘਰੇ ਚੋਰੀ ਹੋ ਜੇ, ਮੈਂ ਤਾਂ ਉਦਾਹਰਣ ਦੇ ਰਿਹਾ,
ਮੇਰੇ ਕੋਲ ਇਹੋ ਜਿਹਾ ਕੁਛ ਨਹੀਂ ਰਿਹਾ
ਤੇਰੀ ਐਨਕ
ਕੋਈ ਚੀਜ਼, ਕੋਈ ਤੁਹਾਡਾ ਪੁੱਤਰ ਪੈਸਿਆਂ ਦੇ ਵਿੱਚ ਲੈਣ ਦੇਣ ਗਬਨ ਕਰ ਜੇ, ਘਰ ਦਾ ਕੋਈ ਮੈਂਬਰ, ਕੋਈ ਵੀ, ਮੇਰਾ ਵੀ ਹੋ ਜੇ, ਠੀਕ ਆ, ਔਰ ਕੋਈ ਬੰਦਾ ਜਾਵੇ, ਉਹ ਕਵੇ ਜੀ ਵੀ ਇਹਨਾਂ ਦੇ ਪੁੱਤਰ ਨੇ ਚੋਰੀ ਕੀਤੀ ਜਾਂ ਗਬਨ ਕੀਤਾ ਤੇ ਪਰਚਾ ਕਰੋ, ਪੁਲਿਸ ਕਾਰਵਾਈ ਕਰੂਗੀ?
ਜੀ।
ਨਹੀਂ ਕਰੂਗੀ, ਮੇਰਾ ਘਰ ਪਰਿਵਾਰ।
ਕਿਉਂਕਿ ਜਿਹੜੀ ਸੰਸਥਾ ਵਾ, ਜੇ ਉਹ ਸ਼ਿਕਾਇਤ ਦਊਗੀ ਤੇ ਕਾਰਵਾਈ ਹੋਊਗੀ। ਤੇ ਫਿਰ ਤੇ ਇਦਾਂ ਤੇ ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਕਿਲੋ ਕਿਲੋ ਕੜਾਹ ਪ੍ਰਸ਼ਾਦ ਦਾ ਹਿਸਾਬ ਕਿਤਾਬ ਦੇਈ ਜਾਓ।
ਸਿੰਘ ਸਾਹਿਬ, ਤੁਸੀਂ ਫਿਲਮਾਂ ਦੀ ਗੱਲ ਕੀਤੀ ਆ, ਆਪਾਂ 1900
ਸਰ, ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਸ਼ਿਕਾਇਤ ਨਹੀਂ ਤੇ ਬਿਨਾਂ ਸ਼ਿਕਾਇਤ ਤੋਂ ਫਿਰ ਕਿਵੇਂ ਪਰਚਾ ਹੋਊ?
ਇਹ ਸਰਕਾਰ ਨੂੰ ਪੁੱਛੋ।
ਨਹੀਂ, ਪਰ ਸਵਾਲ ਤਾਂ ਉਹੀ ਹੈ, ਸ਼ਿਕਾਇਤ ਕਰਤਾ ਹੀ ਨਹੀਂ ਹੈ ਤਾਂ ਫਿਰ ਪਰਚੇ ਦਾ ਕੀ ਆਧਾਰ?
ਸਿੰਘ ਸਾਹਿਬ, ਫਿਲਮਾਂ ਦੀ ਆਪਾਂ ਗੱਲ ਕਰਦੇ ਹਾਂ। ਸਿੰਘ ਸਾਹਿਬ, ਜਿਹੜੀ ਆਪਾਂ ਫਿਲਮਾਂ ਦੀ ਗੱਲ ਕਰਦੇ ਹਾਂ, ਆਪਾਂ 1934 ਤੋਂ ਲੈ ਕੇ ਤੇ 40 ਮੁੱਖ ਵੱਖਰੇ ਆਪਾਂ ਦੇ ਦਿੱਤੇ, 2000 ਨੂੰ ਲੈ ਵੀ ਕੇ ਚਲੇ ਗਏ। ਚਾਰ ਸਾਹਿਬਜ਼ਾਦੇ ਇੱਕ ਫਿਲਮ ਬਣੀ ਸੀ, ਉਹ ਵੀ ਐਨੀਮੇਸ਼ਨ ਸੀ, ਗੁਰੂ ਸਾਹਿਬ ਸਾਹਿਬਜ਼ਾਦਿਆਂ ਦੇ ਉੱਤੇ ਬਣੀ ਸੀ, ਮਾਤਾ ਗੁਜਰੀ ਜੀ ਨੂੰ ਉੱਤੇ ਦਿਖਾਇਆ ਗਿਆ। ਉਹ ਫਿਲਮ ਕਾਫੀ ਜ਼ਿਆਦਾ ਸੰਗਤਾਂ ਦੇ ਵਿੱਚ ਸਲਾਹੀ ਗਈ, ਸੰਗਤਾਂ ਨੇ ਬਹੁਤ ਜ਼ਿਆਦਾ ਦੇਖਿਆ, ਨੌਜਵਾਨ ਪੀੜ੍ਹੀ ਉਹਦੇ ਨਾਲ ਬਹੁਤ ਜੁੜੀ। ਹੁਣ ਵੀ ਸ਼ਹੀਦੀ ਦਿਹਾੜੇ ਲੰਘੇ ਜਿਹੜੇ ਥਾਂ ਥਾਂ ਉੱਤੇ ਸੜਕਾਂ ਦੇ ਉੱਤੇ ਉਹੋ ਫਿਲਮਾਂ ਚੱਲਦੀਆਂ ਨਜ਼ਰ ਆਈਆਂ ਨੇ, ਦੀਵਾਨਾਂ ਦੇ ਵਿੱਚ ਚੱਲਦੀਆਂ ਰਹੀਆਂ ਨੇ। ਐਸਜੀਪੀਸੀ ਨੇ ਉਹ ਫਿਲਮ ਨੂੰ ਖਰੀਦਿਆ, ਖੁਦ ਧਰਮ ਪ੍ਰਚਾਰ ਕਮੇਟੀ ਨੇ ਦਿਖਾਇਆ, ਪਰ ਹੁਣ ਉਹ ਪਾਬੰਦੀ ਆ। ਤਾਂ ਇਹ ਇਹੋ ਜਿਹੀਆਂ ਫਿਲਮਾਂ ਬੰਦ ਕਰਕੇ ਆਪਾਂ ਵੱਡੇ ਵੱਡੇ ਬੋਰਡ, ਜਿਹੜਾ ਤੁਸੀਂ ਕਹਿੰਦੇ ਜੀ ਪ੍ਰਚਾਰ ਕਰਨ ਦਾ ਇੱਕ ਤਰੀਕਾ ਕਿਤਾਬਾਂ ਜਾਂ ਬੋਰਡਾਂ ਰਾਹੀਂ, ਜਾਂ ਉਹ ਜ਼ਮਾਨਾ ਹੁਣ ਬਦਲ ਚੁੱਕਾ। ਨਵੇਂ ਜ਼ਮਾਨੇ ਦੇ ਨਾਲ ਆਪਾਂ ਕਦੋਂ ਰਲਾਂਗੇ? ਅਸੀਂ ਪਿਛਲੇ ਜ਼ਮਾਨੇ ਦੇ ਨਾਲ ਪ੍ਰਚਾਰ ਕਰੀ ਜਾਵਾਂਗੇ, ਜਦ ਕਿ ਚਾਰ ਸਾਹਿਬਜ਼ਾਦੇ ਜਦੋਂ ਦੀ ਫਿਲਮ ਬਣੀ, ਦੁਨੀਆ ਨੂੰ ਚਾਰ ਸਾਹਿਬਜ਼ਾਦਿਆਂ ਦੇ ਬਾਰੇ, ਇਤਿਹਾਸ ਦੇ ਬਾਰੇ ਉਸ ਤੋਂ ਬਾਅਦ ਪਤਾ ਲੱਗਾ, ਜਦ ਕਿ ਕਿਤਾਬਾਂ ਪਹਿਲਾਂ ਵੀ ਗਲਤ ਸਨ। ਪਰ ਸ਼੍ਰੋਮਣੀ ਕਮੇਟੀ ਨੇ ਚਾਰ ਸਾਹਿਬਜ਼ਾਦਿਆਂ ਦੇ ਇਤਿਹਾਸ ਬਾਰੇ ਨਾ ਤੇ ਪਹਿਲੋਂ ਕੋਈ ਪੁਰਜੋਰ ਯਤਨ ਕੀਤਾ ਤੇ ਨਾ ਉਸ ਤੋਂ ਬਾਅਦ ਕੋਈ ਕੀਤਾ।
ਦੇਖੋ, ਚਲੋ ਹੁਣ ਚਲੋ ਮੇਰੀ ਗੱਲ ਸੁਣ ਲਓ।
ਸ਼ਤਾਬਦੀਆਂ ਲੰਘ ਜਾਂਦੀਆਂ ਨੇ, ਕੋਈ ਕਿਤਾਬ ਇਹੋ ਜਿਹੀ ਨਹੀਂ ਛਪਦੀ।
ਮਤਲਬ ਮੁੱਕ ਦੀ ਗੱਲ ਇਹ ਹੈ ਵੀ ਆਪਾਂ ਤਕਨੀਕ ਕਿਹੜੀ ਲੈ ਕੇ ਆ ਰਹੇ ਹਾਂ ਆਉਣ ਵਾਲੇ ਸਮੇਂ 'ਚ, ਤਾਂ ਕਿ ਸਾਡੇ ਬੱਚੇ ਜਿਹੜੇ ਆ ਉਹ
ਨਿੱਕੀਆਂ ਜਿੰਦਾਂ ਨਿੱਕੀਆਂ ਜਿੰਦਾਂ ਵੱਡੇ ਸਾਕੇ ਇੱਕ ਕਿਤਾਬ ਸੀ, ਛੋਟੇ ਹੁੰਦੇ ਸ਼ਾਇਦ ਤੁਸੀਂ ਪੜ੍ਹੀ ਹੋਣੀ, ਮੈਂ ਤੇ ਪੜ੍ਹੀ ਹੋ,
ਜੀ
ਕਿੰਨਿਆਂ ਨੇ ਪੜ੍ਹੀ ਜੀ?
ਮੈਂ ਵੰਡੀ ਵੀ ਹੋ।
ਉਹ ਅੱਜ ਦਾ ਨਹੀਂ ਪ੍ਰਚਾਰ ਹੈਗਾ, ਕਾਫੀ ਪੁਰਾਣੀ ਹੈ, ਕਾਫੀ ਪੁਰਾਣੀ ਹੈ, ਪਰ ਉਹ ਪੜ੍ਹੀ ਨਹੀਂ ਗਈ, ਸਿਰਫ ਫਿਲਮ ਵੇਖੀ ਗਈ ਹੈ।
ਚਲੋ ਚਲੋ ਹੈਗਾ ਤਾਂ ਹੈ ਨਾ, ਪੁਰਾਣਾ ਹੁੰਦਾ ਤਾਂ ਹੈ ਹੀ। ਮਤਲਬ ਇਹਦਾ ਮਤਲਬ ਪੁਰਾਣਾ ਹੈਗਾ। ਉਹ ਮੇਰੀ ਗੱਲ ਤੇ ਸੁਣ ਲਓ ਹੁਣ। ਸਿੱਖੀ 'ਚ ਸਾਖੀ ਪਰੰਪਰਾ ਵਾ, ਝਾਕੀ ਪਰੰਪਰਾ ਨਹੀਂ ਆ। ਜਿਹੜੀ ਗੱਲ ਸਿੱਖੀ ਦੇ ਮੂਲ ਸਿਧਾਂਤਾਂ ਦੇ ਉਲਟ ਆ, ਉਹਦੀ ਪ੍ਰਵਾਨਗੀ ਨਹੀਂ ਹੋ ਸਕਦੀ। ਔਰ ਜਿਹੜੇ ਸਾਡੇ ਬਜ਼ੁਰਗਾਂ ਨੇ ਮਤੇ ਪਾਏ, ਆਪਣਿਆਂ ਨੇ, ਸੰਸਥਾਵਾਂ ਨੇ ਪਾਏ, ਉਹ ਬੜੇ ਸੋਚ ਸਮਝ ਕੇ ਪਾਏ। ਹੁਣ ਹੁੰਦਾ ਕੀ ਆ, ਕਿਸੇ ਨੇ ਫਿਲਮ ਬਣਾਤੀ, ਉਹ ਕਹਿੰਦੇ ਸਾਡਾ ਅਸੀਂ ਤੇ ਇੰਨਾ ਪੈਸਾ ਲਾਤਾ, ਪਰ ਹੁਣ ਕਹਿੰਦੇ ਜੀ ਇਹਨੂੰ ਪ੍ਰਵਾਨਗੀ ਨਹੀਂ ਮਿਲ ਰਹੀ। ਤੇ ਇਹ ਅੱਜ ਇਹ ਕੀਤਾ ਗਿਆ ਵੀ ਇਹਦੇ ਵਿੱਚ ਦੇਖੋ ਗੱਲ ਸਪਸ਼ਟ ਕਰਤੀ ਆਪਾਂ। ਮੇਰਾ ਸੁਭਾਅ ਜਿਹੜਾ, ਮੈਂ ਜਿਹੜੇ ਵੀ ਮਸਲੇ ਤੇ ਨਾਵਾਂ ਸਪਸ਼ਟ ਹੁੰਨਾ, ਭਈ ਇਹ ਸਪਸ਼ਟ ਆ ਔਰ ਮੈਂ ਸਪਸ਼ਟ ਕਹਿਣਾ, ਉਦਣ ਵੀ ਕਿਹਾ ਸੀ, ਸਿੱਖ ਗੁਰੂ ਸਾਹਿਬਾਨ।
ਬਣਾਈਆਂ ਨਹੀਂ।
ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਜਿਹੜੇ ਗੁਰੂ ਸਾਹਿਬ ਦੇ ਸਮਕਾਲੀ ਸਿੱਖ ਯੋਧੇ ਸ਼ਹੀਦਾਂ ਜਾਂ ਵੱਡੇ ਜਿਹੜੇ ਆ ਆਦਿ ਮਹਾਂਪੁਰਖਾਂ ਤੇ ਸਿੱਖ ਸੰਸਕਾਰਾਂ ਦੀ ਨਕਲਾਂ ਕਰਕੇ ਫਿਲਮਾਂ ਐਨੀਮੇਸ਼ਨਾਂ ਨਹੀਂ ਬਣਾਈਆਂ ਜਾ ਸਕਦੀਆਂ। ਇਹ ਤੁਸੀਂ ਰਾਹ ਖੋਲ੍ਹਦੇ ਹੋ। ਹੁਣ ਫਿਲਮਾਂ ਦਾ ਦੌਰ ਸ਼ੁਰੂ ਹੋ ਗਿਆ, ਫਿਲਮਾਂ ਦੇ ਵਿੱਚ ਤੇ ਉਹ ਪ੍ਰੇਮ ਦਿਖਾਉਣ ਲੱਗ ਪੈਂਦੇ ਆ, ਕਿੰਨਿਆਂ ਦੇ ਉੱਤੇ ਉਹਨਾਂ ਨੇ ਦਿਖਾਇਆ। ਔਰ ਇਹਦੇ ਨਾਲ ਕੀ ਹੋਊਗਾ, ਜਿੱਦਾਂ ਰਾਸਧਾਰੀਏ ਕਰਦੇ ਆ ਨਾ, ਉਹ ਥਾਂ ਪਰ ਥਾਂ ਦੇ ਉੱਤੇ ਕੋਈ ਕੁਛ ਬਣਿਆ ਹੋਊਗਾ, ਕੋਈ ਕੁਛ ਬਣਿਆ ਹੋਊਗਾ। ਇਹ ਚੀਜ਼ਾਂ ਨਹੀਂ ਬਰਦਾਸ਼ਤ ਕੀਤੀਆਂ ਜਾ ਸਕਦੀਆਂ। ਹਾਂ, ਡਾਕੂਮੈਂਟਰੀਆਂ ਉਹ ਇਹਦੇ ਮੁਤਾਬਕ ਵੇਖ ਲਓ, ਠੀਕ ਆ ਕਿ ਗਲਤ ਆ।
ਚਾਰ ਸਾਹਿਬ
ਮੈਂ ਤੇ ਇਹਦੀ ਗੱਲ ਕਰਦਾ, ਉਹ ਮੇਰੇ ਆਉਣ ਤੋਂ ਪਹਿਲਾਂ ਵਾ।
ਇਹਦੇ ਮੁਤਾਬਕ ਤੇ ਗਲਤ, ਇਹਦੇ ਮੁਤਾਬਕ ਤੇ ਗਲਤ, ਪਰ ਬਿਆਨ ਕਰੋ ਕਰਨੀਆਂ ਬੈਨ ਕਰਨੀਆਂ ਪੈਣਗੀਆਂ ਨਾ।
ਜੇ ਮੈਂ ਉਦੋਂ ਜਥੇਦਾਰ ਹੁੰਦਾ, ਮੈਂ ਬੈਨ ਕਰ ਦਿੰਦਾ।
ਇੱਕ ਮਿੰਟ, ਇੱਕ ਮਿੰਟ ਯਾਰ। ਸਿੰਘ ਸਾਹਿਬ, ਜੇ ਤੁਸੀਂ ਹੁੰਦੇ ਕੀ ਕਰਨਾ?
ਇੱਕ ਮਿੰਟ ਯਾਰ, ਆਪਾਂ ਅਰਜਨ ਸਿੰਘ ਗੱਲ। ਸਿੰਘ ਸਾਹਿਬ ਜੀ, ਇੱਕ
ਜੇ ਤੁਸੀਂ ਹੁੰਦੇ ਚਾਰ ਸਾਹਿਬਜ਼ਾਦੇ ਤੇ ਫਿਰ ਕੀ ਕਰਨਾ?
ਮੈਂ ਇਦਾਂ ਹੀ ਚਰਚਾ ਕਰਦੇ ਆਪਾਂ, ਪੰਥ ਨਾਲ ਸਲਾਹ ਕਰਦੇ ਔਰ ਫੇਰ ਉਹ ਤੋਂ ਬਾਅਦ ਹੁੰਦਾ।
ਫੇਰ ਵੀ ਰਿਲੀਜ਼ ਕਰ ਦਿਓ। ਸਿੰਘ ਸਾਹਿਬ ਜੀ, ਹੁਣ ਆਪਾਂ ਥੋੜੇ ਲੋਕ ਮਸਲੇ ਹੈ, ਇੱਕ ਤੁਸੀਂ ਮੈਰਿਜ ਪੈਲਸਾਂ ਵਾਲੀ ਗੱਲ ਕੀਤੀ ਹੈ। ਸਿੰਘ ਸਾਹਿਬ ਜੀ, ਇਹ ਪਹਿਲੋਂ ਵੀ ਇਹਨਾਂ ਦੇ ਉੱਤੇ ਆਦੇਸ਼ ਜਾਰੀ ਹੋ ਚੁੱਕਿਆ ਹੈ ਇਹਨਾਂ ਦੋਨਾਂ ਮਸਲਿਆਂ ਤੇ। ਇੱਕ ਆ ਜਿਹੜਾ ਅਸੀਂ ਵਿਚਾਰ ਕਰ ਰਹੇ ਹਾਂ, ਇੱਕ ਆ ਫਿਰ ਮੂਵੀਜ਼ ਵਾਲਾ ਤੇ ਤੇਲ ਆ। ਇਹ ਬਾਰ-ਬਾਰ ਅਸੀਂ ਆਦੇਸ਼ ਜਾਰੀ ਕਰਾਂਗੇ ਜੀ। ਪਹਿਲੇ ਜਥੇਦਾਰ ਸਾਹਿਬ ਸੀ ਉਹਨਾਂ ਨੇ ਵੀ ਕੀਤਾ, ਹੁਣ ਤੁਸੀਂ ਹੋ, ਤੁਸੀਂ ਵੀ ਕਰਤਾ, ਆਉਣ ਵਾਲੇ ਜਥੇਦਾਰ ਹੋਣਗੇ ਉਹ ਵੀ ਕਰ ਦੇਣਗੇ, ਪਰ ਬੰਦ ਨਹੀਂ ਹੋ ਰਿਹਾ ਜੀ।
ਨਹੀਂ, ਉਹ ਨਾ ਥੋੜਾ ਜਿਹਾ ਪਤਾ ਕੀ ਹੁੰਦਾ, ਪਹਿਲਾਂ ਜਿਹੜੇ ਕੁਝ ਲੋਕ ਆ ਨਾ, ਫਾਰਮ ਹਾਊਸ ਨਹੀਂ ਇਹਨਾਂ ਕੰਮਾਂ ਨੂੰ ਵਰਤਦੇ।
ਹਾਂਜੀ ਜੀ
ਫਾਰਮ ਹਾਊਸ ਬਣਾਏ ਤੇ ਕਈਆਂ ਰਹਿਣ ਨੂੰ ਆ, ਪਰ ਉਹਨਾਂ ਨੇ ਵੇਖਿਆ ਵੀ ਇਹ ਤੋਂ ਪੈਸਾ ਹੁੰਦਾ। ਚੰਡੀਗੜ੍ਹ, ਮੋਹਾਲੀ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਨੇੜੇ ਬਹੁਤ ਗੱਲਾਂ ਆਈਆਂ।
ਜੀ
ਇਹ ਨਵੀਂ ਉਹਦੇ ਵਿੱਚ ਮਤਲਬ ਅਪਡੇਟ ਹੋਈ। ਜਦੋਂ ਨਵੀਂ ਅਪਡੇਟ ਹੋਈ, ਜਦੋਂ ਕਿ ਉਹਨਾਂ ਨੂੰ ਕਹਿੰਦੇ ਉਹ ਸਾਡੇ ਪਰਸਨਲੀ ਕਹਿੰਦੇ ਫਾਰਮ ਹਾਊਸ ਆ, ਪਰ ਉਹ ਪਰਸਨਲੀ ਹੋ ਕੇ ਪਰਸਨਲ ਨਹੀਂ ਵਰਤ ਰਿਹਾ, ਉਹਨੂੰ ਵਪਾਰਕ ਵਰਤ ਰਹੇ ਆ। ਔਰ ਉੱਥੇ ਤੁਸੀਂ ਵੇਖਿਆ ਨਾ ਵੀ ਬਹੁਤ ਸਾਰਾ ਤਰੀਕੇ ਦੇ ਨਾਲ ਮਰਿਆਦਾ ਦਾ ਪਾਲਣ ਹੀ ਨਹੀਂ ਹੁੰਦਾ।
ਜੀ।
ਇਹ ਕਰਕੇ ਜਦੋਂ ਕਿ ਉਹ 'ਚ ਨਵੀਂ ਅਪਡੇਟ ਹੁੰਦੀ ਆ ਤੇ ਆਪਾਂ ਉਹਨੂੰ ਦੁਬਾਰਾ ਉਹਦੇ ਵਿੱਚ ਕੋਈ ਸੋਧ ਕਰ ਦਿੰਦੇ ਹਾਂ।
ਰਾਗੀ ਸਿੰਘ ਅਤੇ ਗ੍ਰੰਥੀ ਸਿੰਘ ਤੇ ਕਾਰਵਾਈ ਕੀਤੀ ਜਾਵੇਗੀ, ਜਿਹੜਾ ਉੱਥੇ ਜਾ ਕੇ ਰਾਗ ਪੜ੍ਹੇਗਾ, ਲਾਵਾਂ ਪੜ੍ਹੇਗਾ ਜਾਂ ਜੀ ਇਹ ਆਦੇਸ਼।
ਬਿਲਕੁਲ ਜੀ, ਅੱਜ ਤੋਂ ਬਾਅਦ ਜਿਹੜਾ ਵੀ ਗ੍ਰੰਥੀ ਸਿੰਘ, ਰਾਗੀ ਸਿੰਘ ਜਾਊਗਾ, ਉੱਥੇ ਕਾਰਵਾਈ ਹੋਊਗੀ।
ਠੀਕ ਹੈ ਜੀ।
ਸਿੰਘ ਸਾਹਿਬ, ਕਈ ਜਿਹੜੇ ਫਾਰਮ ਹਾਊਸ ਆ ਜਾਂ ਅੰਦਰ ਰਿਜ਼ੋਰਟ, ਉਹਨਾਂ ਦੇ ਅੰਦਰ ਗੁਰਦੁਆਰਾ ਸਾਹਿਬ ਬਣਾ ਲਏ ਆ ਜੀ। ਅੰਮ੍ਰਿਤਸਰ 'ਚ ਬਹੁਤ ਸਾਰੇ ਨੇ।
ਦੇਖੋ, ਜੇ ਤੇ ਉਹਨਾਂ ਨੇ ਫਾਰਮ ਹਾਊਸ ਵਾਲੇ ਜਿਹੜੇ ਆ, ਜੇ ਤੇ ਉੱਥੇ ਉਹਨਾਂ ਦਾ ਘਰ ਆ ਆਪਣਾ, ਗੁਰਸਿੱਖ ਬੰਦੇ ਆ, ਗੁਰੂ ਨੂੰ ਮੰਨਣ ਵਾਲੇ ਆ, ਆਪਣੀ ਬਾਣੀ ਪੜ੍ਹਨ ਦੇ ਲਈ ਉਹਨਾਂ ਨੇ ਅੰਦਰ ਮਹਾਰਾਜ ਦਾ ਪ੍ਰਕਾਸ਼ ਕੀਤਾ, ਫਿਰ ਗਲਤ ਨਹੀਂ।
ਗੁਰਦੁਆਰਾ ਸਾਹਿਬ ਬਣਾ ਲਏ ਤੇ ਉੱਤੇ ਹੀ ਵਿਆਹ ਹੁੰਦਾ।
ਉਹ ਗਲਤ ਆ, ਉਹ ਠੀਕ ਨਹੀਂ, ਉਹ ਤੇ ਮਤਾ ਜਿਹੜਾ ਲਾਗੂ ਹੁੰਦਾ।
ਸਿੰਘ ਸਾਹਿਬ ਜੀ, ਇੱਕ ਚਿੱਠੀ ਭੇਜੀ ਗਈ ਹੈ, ਤੁਸੀਂ ਐਮਪੀਜ਼ ਨੂੰ ਅਪੀਲ ਕੀਤੀ ਸੀ, ਅਪੀਲ ਕਹਿ ਲਈਏ ਆਦੇਸ਼ ਕੀਤਾ ਸੀਗਾ ਕਿ ਇਸ ਤੇ ਜਿਹੜਾ ਹੈ ਉਹ ਵੀਰ ਬਾਲ ਦਿਵਸ ਵਾਲੇ ਮਸਲੇ ਨੂੰ ਲੈ ਕੇ ਬਲਵੰਤ ਸਿੰਘ ਰਾਜੋਆਣਾ ਹੋਰਾਂ ਦੀ ਚਿੱਠੀ ਆਈ ਸੀ, ਉਹਨਾਂ ਨੇ ਨਾਰਾਜ਼ਗੀ ਪ੍ਰਗਟਾਈ ਹੈ।
ਵੀਰਵਾਲ ਜੀ।
ਕੀ ਕਹੋਗੇ ਜੀ? ਉਹ ਤੁਸੀਂ ਚਿੱਠੀ ਪੜ੍ਹੀ ਹੋਣੀ ਹੈ ਸਾਰੀ ਵਾਰ।
ਉਹ ਦੇਖੋ, ਮੈਂ ਪਹਿਲਾਂ ਵੀ ਉਹਦਾ ਸਪਸ਼ਟ ਕਰਤਾ, ਮੈਂ ਅਪੀਲ ਨਹੀਂ ਕੀਤੀ, ਆਦੇਸ਼ ਕੀਤਾ ਹੈ।
ਆਦੇਸ਼ ਜੀ।
ਤੇ ਆਦੇਸ਼ ਕੀਤਾ ਜਾ ਸਕਦਾ।
ਬਾਕੀ ਦੇਖੋ, ਉਹ ਸਾਡੇ ਬੜੇ ਸਤਿਕਾਰਯੋਗ ਆ, ਹਰ ਇੱਕ ਨੂੰ ਆਪਣੀ ਭਾਵਨਾ ਰੱਖਣ ਦਾ ਹੱਕ ਆ ਤੇ ਉਹਨਾਂ ਰੱਖਤੀ, ਕੋਈ ਗੱਲ ਨਹੀਂ।
ਸਿੰਘ ਸਾਹਿਬ, ਚੀਫ ਖਾਲਸਾ ਦੀਵਾਨ ਦਾ ਜਿਹੜਾ ਮਸਲਾ ਉਹ ਗਿਆ, ਉਸ ਮਸਲੇ ਤੇ ਵਿਚਾਰ ਹੋਈ ਹੈ, ਸੱਦਿਆ ਜਾਏਗਾ ਉਹਨਾਂ ਨੂੰ ਫਿਰ?
ਅੱਜ ਉਹਦੀ ਵੀ ਵਿਚਾਰ ਹੋਈ ਆ। ਉਹ 1 ਸਤੰਬਰ।